ਭਗਵੰਤ ਮਾਨ ਜੀ ਨੇ ਕਿਹਾ ਸੀ 13-0 ਔਰ Punjab 13-0 ਦਾ ਜਿਹੜਾ ਦ੍ਰਿਸ਼ ਹੈ ਉਹ ਨਜ਼ਰ ਆ ਰਿਹਾ। ਮੈਂ ਲੋਕਾਂ ਦੇ ਵਿੱਚ ਜਾ ਰਿਹਾ, ਲੋਕ ਬਹੁਤ ਸਾਰੀਆਂ ਔਰਤਾਂ ਕਹਿੰਦੀਆਂ ਸਾਡੇ 50,000 ਰੁਪਇਆ ਮਹੀਨੇ ਸਾਲ ਦਾ ਤੁਸੀਂ ਬਚਾ ਦਿੱਤਾ।
ਤੁਹਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲੀ ਹੈ, ਕੀ ਕਹੋਗੇ?
ਦੇਖੋ, ਉਹਨਾਂ ਨੂੰ ਅੰਤਰਿਮ ਰਾਹਤ ਦਿੱਤੀ ਹੈ ਅੱਜ ਇਹਨਾਂ ਨੇ ਅਪ ਟੂ ਇਲੈਕਸ਼ਨ ਟਾਈਮ। ਨਾਦਰਸ਼ਾਹੀ ਹੈ, ਉਹਨੂੰ ਪਸੰਦ ਨਹੀਂ ਕਰ ਰਿਹਾ।
ਕਾਂਗਰਸ ਦੀ ਜੇਕਰ ਗੱਲ ਕਰੀਏ, ਕਾਂਗਰਸ ਦੇ ਵਿੱਚ ਫੁੱਟ ਨਜ਼ਰ ਆ ਰਹੀ ਹੈ ਔਰ ਸੰਤੋਸ਼ ਚੌਧਰੀ ਨੇ ਵੀ ਅੱਜ ਆਜ਼ਾਦ ਲੜਨ ਦਾ ਐਲਾਨ ਕਰ ਦਿੱਤਾ ਹੈ।
ਦੇਖੋ, ਕਾਂਗਰਸ ਦੇ ਮੈਨੂੰ ਕਹਿਣਾ ਚਾਹੀਦਾ Punjab 'ਚ ਤਾਂ ਕਾਂਗਰਸ ਦੇ ਪੱਲੇ ਕੱਖ। ਅਗਰ ਡਾਕਟਰ ਰਾਜਕੁਮਾਰ ਜੀ ਨੇ ਕਾਂਗਰਸ ਛੱਡੀ ਔਰ ਆਮ ਆਦਮੀ ਪਾਰਟੀ ਜੁਆਇਨ ਕੀਤੀ ਤਾਂ ਦੋ ਕਾਰਨ ਸੀ। ਮੈਨੂੰ ਜਲੰਧਰ ਰੋਡ ਮਿਲੀ, Hoshiarpur ਨੂੰ ਮੁੱਖ ਮੰਤਰੀ ਦੇ ਜ਼ਿਲ੍ਹੇ ਨੂੰ ਮੈਡੀਕਲ ਕਾਲਜ ਦਿੱਤਾ, ਜਿੱਥੋਂ 100 ਬੱਚਾ MBBS ਕਰਕੇ ਜਾਏਗਾ। 450 ਕਰੋੜ ਰੁਪਏ ਸਭ ਤੋਂ ਪਹਿਲਾਂ ਦਿੱਤਾ ਔਰ 300 ਬੈੱਡ ਦਾ ਨਵਾਂ ਹਸਪੀਟਲ ਦਿੱਤਾ। ਕਦੀ ਇਦਾਂ ਹੋਇਆ ਸੀ?
BJP ਨੇ anita som parkash ਨੂੰ ਚੋਣ ਮੈਦਾਨ 'ਚ ਉਤਾਰਿਆ, ਉਮੀਦਵਾਰ ਬਣਾਇਆ, ਉਹਨਾਂ ਬਾਰੇ ਕੀ ਕਹੋਗੇ?
ਇੱਕ ਮਿਨਿਸਟਰ ਦਾ ਇੱਕ ਲੋਕਾਂ ਨੇ ਮੈਂਬਰ ਪਾਰਲੀਮੈਂਟ ਬਣਾਇਆ ਔਰ ਲੋਕਾਂ ਨੂੰ ਮਿਲੇ ਤੱਕ ਨਹੀਂ। ਵੱਡੀ ਗੱਲ ਹੈ, ਪਤਾ ਨਹੀਂ ਕਿਹੜੇ ਮੂਡ ਦੇ ਨਾਲ, ਕਿਹੜੇ ਮਨ ਦੇ ਨਾਲ ਲੋਕਾਂ ਦੇ ਵਿੱਚ ਦੁਬਾਰਾ ਗਏ anita som parkash ਜੀ ਨੂੰ ਲੈ ਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ABP Sanjha ਤੇ ਅੱਜ ਮੈਂ ਮੌਜੂਦ ਹਾਂ Hoshiarpur ਵਿੱਚ, ਜਿੱਥੇ ਸਾਡੇ ਨਾਲ ਮੌਜੂਦ ਨੇ Punjab ਸਰਕਾਰ ਦੇ ਕੈਬਨਿਟ ਮੰਤਰੀ brahmshankar jimpa ਜੀ। brahmshankar jimpa ਜੀ, ਬਹੁਤ ਬਹੁਤ ਸਵਾਗਤ ਹੈ। ਨਮਸਕਾਰ। ਲੋਕ ਸਭਾ ਚੋਣਾਂ ਦਾ ਮਾਹੌਲ ਚੱਲ ਰਿਹਾ ਹੈ, ਕੀ ਪਾਰਟੀ ਨੂੰ ਰਿਸਪੌਂਸ ਮਿਲ ਰਿਹਾ?
ਦੇਖੋ, ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਸੀ 13-0 ਔਰ Punjab 13-0 ਦਾ ਜਿਹੜਾ ਦ੍ਰਿਸ਼ ਹੈ ਉਹ ਨਜ਼ਰ ਆ ਰਿਹਾ। ਅੱਜ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੇ ਜਦੋਂ ਪੇਪਰ ਦਾਖਲ ਕੀਤੇ, ਉਸ ਤੋਂ ਪਹਿਲਾਂ ਮੇਰਾ ਖਿਆਲ ਆ ਵੀ ਘੱਟ ਤੋਂ ਘੱਟ 30,000 ਤੋਂ ਉੱਤੇ ਸਾਡੇ ਬੰਦਿਆਂ ਦੇ ਨਾਲ ਅਸੀਂ ਰੋਡ ਸ਼ੋਅ ਕੀਤਾ ਔਰ ਲੋਕਾਂ 'ਚ ਇੰਨਾ ਉਤਸ਼ਾਹ ਆ। ਸਾਡੇ ਤਾਂ ਮੈਂ ਇਹ ਵੀ ਗੱਲ ਕਹਿ ਸਕਦਾ, ਸਾਡੇ ਕੈਂਡੀਡੇਟ ਸਾਹਿਬ ਦਾ ਵੀ ਬਹੁਤ ਸਵਾਗਤ ਕੀਤਾ ਲੋਕਾਂ ਨੇ। ਔਰ ਮੈਂ ਲੋਕਾਂ ਦੇ ਵਿੱਚ ਜਾ ਰਿਹਾ, ਲੋਕ ਬਹੁਤ ਸਾਰੀਆਂ ਔਰਤਾਂ ਕਹਿੰਦੀਆਂ ਸਾਡੇ 50,000 ਰੁਪਈਆ ਮਹੀਨੇ ਸਾਲ ਦਾ ਤੁਸੀਂ ਬਚਾਤਾ 600 ਯੂਨਿਟ ਬਿਜਲੀ ਮਾਫ ਕਰਕੇ। ਅਸੀਂ ਉਹ ਜਿਹੜਾ ਪੈਸਾ ਕਿਤੇ ਹੋਰ ਖਰਚ ਕਰ ਰਹੇ ਹਾਂ, ਆਪਣੇ ਬੱਚਿਆਂ ਦੀ ਵੈਲਫੇਅਰ ਲਈ ਕੰਮ ਕਰ ਰਹੇ ਹਾਂ। ਸੋ ਮੇਰੇ ਕਹਿਣ ਦਾ ਮਤਲਬ ਹੈ ਇੱਕ ਐਡਾ ਅੱਛਾ ਮਾਹੌਲ ਆ, ਕਿਉਂਕਿ ਗੌਰਮੈਂਟ ਦਾ ਜਿਹੜਾ ਕੰਮ ਸੀਗਾ ਉਹਨੂੰ ਮੱਦੇਨਜ਼ਰ ਰੱਖ ਕੇ ਅੱਜ Punjab ਦੇ 2 ਸਾਲ ਦਾ ਜਿਹੜਾ ਕਾਰਿਆਕਾਲ ਹੈ ਉਹ ਲੋਕ ਉਹਦਾ ਵੀ ਸਵਾਗਤ ਕਰ ਰਹੇ।
ਤੁਹਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਅੱਜ ਜ਼ਮਾਨਤ ਮਿਲੀ ਹੈ, ਕੀ ਕਹੋਗੇ?
ਦੇਖੋ, ਉਹਨਾਂ ਨੂੰ ਅੰਤਰਿਮ ਰਾਹਤ ਦਿੱਤੀ ਹੈ ਅੱਜ ਇਹਨਾਂ ਨੇ ਅਪ ਟੂ ਇਲੈਕਸ਼ਨ ਟਾਈਮ, ਲੇਕਿਨ ਇਹ ਜਿਹੜਾ ਕੇਸ ਹੈ ਇਹ ਅੱਜ ਲੋਕ ਜਿਹੜੇ ਹੈ, ਜਿਹੜੀ ਨਾਦਰਸ਼ਾਹੀ ਹੈ ਉਹਨੂੰ ਪਸੰਦ ਨਹੀਂ ਕਰ ਰਹੇ ਔਰ ਇਹਦਾ ਜਿਹੜਾ ਰਿਜ਼ਲਟ ਆ ਤੁਸੀਂ ਦੇਖੋਗੇ ਇਹ BJP ਸਰਕਾਰ ਨੂੰ ਮਹਿਸੂਸ ਹੋਏਗਾ ਬਾਅਦ 'ਚ ਕਿ ਅਸੀਂ ਬਹੁਤ ਗਲਤ ਕੰਮ ਕਰ ਰਹੇ ਸੀ।
ਕਾਂਗਰਸ ਦੀ ਜੇਕਰ ਗੱਲ ਕਰੀਏ, ਕਾਂਗਰਸ ਦੇ ਵਿੱਚ ਫੁੱਟ ਨਜ਼ਰ ਆ ਰਹੀ ਹੈ ਔਰ ਸੰਤੋਸ਼ ਚੌਧਰੀ ਨੇ ਵੀ ਅੱਜ ਆਜ਼ਾਦ ਲੜਨ ਦਾ ਐਲਾਨ ਕਰ ਦਿੱਤਾ ਹੈ, ਕੀ ਕਹੋਗੇ?
ਦੇਖੋ, ਕਾਂਗਰਸ ਦੇ ਮੈਨੂੰ ਕਹਿਣਾ ਚਾਹੀਦਾ Punjab 'ਚ ਤਾਂ ਕਾਂਗਰਸ ਦੇ ਪੱਲੇ ਕੱਖ ਨਹੀਂ।
ਮਤਲਬ ਇੰਨੀ ਇਹਨਾਂ ਦੀ ਲੀਡਰਸ਼ਿਪ ਦੇ ਵਿੱਚ ਮੈਚੁਰਿਟੀ ਲੈਵਲ ਹੀ ਹੈ ਨਹੀਂ।
ਜੀ।
ਮੈਚੁਰਿਟੀ ਲੈਵਲ, ਅਗਰ ਡਾਕਟਰ ਰਾਜਕੁਮਾਰ ਜੀ ਨੇ ਕਾਂਗਰਸ ਛੱਡੀ ਔਰ ਆਮ ਆਦਮੀ ਪਾਰਟੀ ਜੁਆਇਨ ਕੀਤੀ, ਉਹਦੇ ਦੋ ਕਾਰਨ ਸੀ, ਮੇਜਰ ਕਾਰਨ ਮੈਂ ਕਹਿ ਸਕਦਾ। ਕਾਂਗਰਸ ਦੇ ਹਾਲਾਤ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ 2 ਸਾਲ ਦਾ ਜਿਹੜਾ ਰਿਕਾਰਡਡ ਕੰਮ ਕੀਤਾ ਸਰਕਾਰ ਨੇ। ਅੱਜ ਤੱਕ 2 ਸਾਲਾਂ 'ਚ ਸਰਕਾਰਾਂ ਇੰਨਾ ਕਦੇ ਕੰਮ ਨਹੀਂ ਕਰਦੀਆਂ ਵੀ 600 ਯੂਨਿਟ ਵੀ ਦੇ ਦੇਣ, 43,000 ਨੌਕਰੀਆਂ ਦੇ ਦੇਣ, ਟੋਲ ਪਲਾਜ਼ਾ ਬੰਦ ਕਰ ਦੇਣ, ਫਰਿਸ਼ਤੇ ਸਕੀਮ ਚਲਾ ਦੇਣ, 30 ਕਿਲੋਮੀਟਰ ਬਾਅਦ ਗੱਡੀ ਖੜ੍ਹੀ ਕਰ ਦੇਣ, ਨਵੇਂ ਹਜ਼ਾਰਾਂ ਦੇ ਹਿਸਾਬ ਨਾਲ ਟਿਊਬਵੈੱਲ ਲੱਗਦੇ ਨੇ ਜਿੱਥੇ ਲੋੜ ਪਈ ਹੈ, ਨਵੇਂ ਸਰਫੇਸ ਵਾਟਰ ਦੇ 2200 ਕਰੋੜ ਰੁਪਏ ਦੇ ਪ੍ਰੋਜੈਕਟ ਚੱਲਣ।
ਜੀ। ਜੀ।
ਵੀ ਕਦੀ ਇਹ ਤਾਂ ਸਰਕਾਰਾਂ 'ਚ ਹੋਇਆ ਨਹੀਂ। ਮੈਂ ਸਿਰਫ ਆਪਣੇ ਹੀ hoshiarpur ਦੀ ਗੱਲ ਕਰਾਂ ਤੇ ਮੇਰਾ ਖਿਆਲ ਹੈ 100 ਤੋਂ 150 ਟਿਊਬਵੈੱਲ ਜ਼ਿਲ੍ਹੇ ਦੇ ਵਿੱਚ ਲੱਗਾ ਹੈ ਹੁਣ ਤੱਕ 2 ਸਾਲ 'ਚ ਰਿਕਾਰਡ ਤੋੜ।
ਜੀ।
40 ਦੇ ਆਪਣੀ ਵਿਧਾਨ ਸਭਾ 'ਚ ਵੀ ਕੰਮ ਚੱਲ ਰਿਹਾ ਜਿਹੜੇ ਲੱਗੇ।
ਜੀ।
ਸੋ ਇੱਦਾਂ ਕਦੀ ਸਰਕਾਰਾਂ ਨੇ ਕੰਮ ਹੀ ਨਹੀਂ ਸੀ ਕੀਤਾ। ਸਰਕਾਰਾਂ ਦਾ ਉੱਠ ਕੇ ਸੁੱਤਾ ਉੱਠ ਕੇ ਜਾਂਦੀਆਂ ਸੀ 4.5 ਸਾਲ ਬਾਅਦ ਲੋਕਾਂ ਦੇ ਵਿੱਚ। ਮੈਨੂੰ ਜਲੰਧਰ ਰੋਡ ਮਿਲੀ hoshiarpur ਨੂੰ, ਮੁੱਖ ਮੰਤਰੀ ਦੇ ਜ਼ਿਲ੍ਹੇ ਨੂੰ ਮੈਡੀਕਲ ਕਾਲਜ ਦਿੱਤਾ ਜਿੱਥੋਂ 100 ਬੱਚਾ MBBS ਕਰਕੇ ਜਾਏਗਾ। 450 ਕਰੋੜ ਰੁਪਇਆ ਸਭ ਤੋਂ ਪਹਿਲਾਂ ਦਿੱਤਾ ਔਰ 300 ਬੈੱਡ ਦਾ ਨਵਾਂ ਹਸਪੀਟਲ ਦਿੱਤਾ। ਕਦੀ ਇੱਦਾਂ ਹੋਇਆ ਸੀ? ਅੱਜ ਲੋਕ ਦੇਖ ਰਹੇ ਆ। ਅੱਜ ਦਾ ਜਿਹੜਾ ਇਕੱਠ ਹੈ, ਲੋਕਾਂ ਦਾ ਪਿਆਰ ਇਹ ਦਰਸਾਉਂਦਾ ਪਿਆ ਕਿ ਬਹੁਤ ਵੱਡੀ ਵਿਕਟਰੀ ਹੋਈ।
ਅੱਜ ਦਾ ਰੋਡ ਸ਼ੋਅ ਕਿਵੇਂ ਰਿਹਾ ਜੋ ਅੱਜ ਨੋਮੀਨੇਸ਼ਨ ਤੋਂ ਪਹਿਲਾਂ?
ਅੱਜ ਨੋਮੀਨੇਸ਼ਨ ਦੇ ਰੋਡ, ਮੈਂ ਕਹਿੰਦਾ ਰਿਕਾਰਡ ਤੋੜ ਰੋਡ ਸ਼ੋਅ ਸੀਗਾ ਔਰ ਲੋਕ ਖੁਦ ਦੇਖ ਰਹੇ ਸੀ ਖੜੇ ਹੋ ਕੇ। ਔਰ ਸਭ ਤੋਂ ਵੱਡੀ ਗੱਲ ਰੋਡ ਸ਼ੋਅ ਦੀ ਜਿਹੜੀ ਜਾਨ ਹੁੰਦੀ ਆ, ਲੋਕ ਕਦਮ ਦਰ ਕਦਮ ਤੁਰ ਕੇ ਜਿਹੜਾ ਸਾਡੇ ਜਿੱਥੇ ਅਸੀਂ ਮੇਰੇ ਦਫ਼ਤਰ ਦੇ ਮੂਹਰੇ ਅੱਗੇ ਅੱਗੇ ਖਤਮ ਹੋਇਆ, ਉੱਥੇ ਤੱਕ ਲੋਕ, ਮੈਂ ਕਹਿ ਸਕਦਾ 25,000 ਤੋਂ ਜ਼ਿਆਦਾ ਲੋਕ ਇਕੱਠੇ ਹੋ ਕੇ ਤੁਰ ਕੇ ਉੱਥੇ ਤੱਕ ਪਹੁੰਚੇ।
ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ?
ਵਿਰੋਧੀਆਂ ਨੂੰ ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹੜਾ ਤੁਸੀਂ 70 ਸਾਲ 'ਚ ਵਿਸ਼ਵਾਸ ਗਵਾਇਆ, ਤੁਹਾਨੂੰ ਕਿਸੇ ਨੂੰ 30 ਸਾਲ ਮਿਲੇ, ਕਿਸੇ ਨੂੰ 35 ਸਾਲ ਮਿਲੇ, ਤੁਸੀਂ ਉਹਦੇ ਲਈ ਲੋਕਾਂ ਲਈ ਉਹਨਾਂ ਲਈ ਕੰਮ ਕਰੋ ਬਜਾਏ ਕਿ ਕੋਈ ਬਿਆਨਬਾਜ਼ੀ ਕਰਨ ਦੇ। ਅੱਜ ਬਿਆਨਬਾਜ਼ੀਆਂ ਜ਼ਮਾਨਾ ਨਹੀਂ ਹੈਗਾ।
ਜੀ।
ਅੱਜ ਲੋਕ ਤੁਹਾਨੂੰ ਖੁੱਲ੍ਹੀਆਂ ਅੱਖਾਂ ਨਾਲ ਦੇਖਦੇ ਆ, ਮਹਿਸੂਸ ਕਰਦੇ ਆ, ਉਹਨਾਂ ਨਾਲ ਬਾਕੀਆਂ ਨਾਲ ਕੰਪੇਅਰ ਕਰਦੇ ਆ।
ਜੀ।
ਅੱਜ ਜਦੋਂ ਕੰਪੇਅਰ ਕਰਦੇ ਕਹਿੰਦੇ ਹੈ ਇੱਦਾਂ ਵੀ ਹੋ ਸਕਦਾ, ਫੌਜ ਨੂੰ 1 ਕਰੋੜ ਰੁਪਈਆ ਕੋਈ ਦੇ ਸਕਦਾ ਸ਼ਹੀਦ ਜਵਾਨ ਨੂੰ ਜਾ ਕੇ ਘਰ ਜਾ ਕੇ ਮੁੱਖ ਮੰਤਰੀ ਜੀ।
ਜੀ।
43,000 ਨੌਕਰੀਆਂ ਬਿਨਾਂ ਕਿਸੇ 1 ਰੁਪਈਏ ਤੋਂ ਮਿਲ ਸਕਦੀਆਂ, ਜਿਹਦੇ 'ਚ ਨਾਇਬ ਤਹਿਸੀਲਦਾਰ ਦੀ ਲੜਕੀ ਸਾਡੀ ਇੱਕ ਮਿਸਤਰੀ ਦੀ ਲੜਕੀ ਭਰਤੀ ਹੋਈ hoshiarpur ਦੀ।
ਜੀ।
ਕਦੀ ਇੱਦਾਂ ਹੁੰਦਾ ਸੀ? ਜਿਹੜਾ ਮੈਂ ਕਹਿੰਦਾ ਵੀਰ ਜਵਾਨ ਸ਼ਹੀਦਾਂ ਨੂੰ ਜਿਹੜਾ ਪ੍ਰਣਾਮ ਕੀਤਾ ਮੁੱਖ ਮੰਤਰੀ ਜੀ ਨੇ, ਉਹਨਾਂ ਨੂੰ ਜਾ ਕੇ ਸਲੂਟ ਕਰਦੇ ਆ ਔਰ 1 ਕਰੋੜ ਰੁਪਇਆ ਕਿਉਂ? ਉਹਨਾਂ ਦੇ ਬੱਚੇ ਜਾਂ ਜਿਹੜਾ ਬੱਚਾ ਚਲਾ ਜਾਂਦਾ, ਸ਼ਹੀਦ ਹੋ ਜਾਂਦਾ, ਅਸੀਂ ਨਹੀਂ ਕਹਿੰਦੇ ਕਿਸ ਦਾ ਹੋਵੇ, ਲੇਕਿਨ ਜਿਹੜਾ ਹੋ ਜਾਂਦਾ ਉਹ ਜਿਹੜਾ ਹੈਗਾ ਉਹਨਾਂ ਦੇ ਪਰਿਵਾਰ ਦੀ ਦੇਖਭਾਲ ਕਰਨਾ ਸਾਡੀ ਡਿਊਟੀ ਸੀ ਸਰਕਾਰਾਂ ਦੀ। ਇਹ ਭੁੱਲਿਓ ਸੀ, ਇਹ ਦੋ ਸਿਲਾਈ ਮਸ਼ੀਨਾਂ ਦੇਣ ਦੇ ਸੀ। ਅੱਜ ਲੋਕ ਮਹਿਸੂਸ ਕਰ ਰਹੇ, ਉਹਨੂੰ ਕਹਿੰਦੇ ਆਮ ਆਦਮੀ ਪਾਰਟੀ, ਕਾਮਨ ਪਾਰਟੀ। ਜਦੋਂ ਆਪਾਂ ਇਲੈਕਟ੍ਰਿਸਿਟੀ ਦੇ ਪੁਰਾਣੇ ਬਿੱਲ ਮਾਫ ਕੀਤੇ ਸੀ, ਮੈਂ ਤੁਹਾਨੂੰ hoshiarpur 'ਚ ਤੁਹਾਨੂੰ ਕਦੀ ਜਾ ਕੇ ਤੁਸੀਂ ਪਤਾ ਕਰ ਸਕਦੇ ਕਿ ਇੱਦਾਂ ਦਾ ਗਰੀਬ ਪਰਿਵਾਰ ਸੀ, ਉਹ ਕਹਿੰਦੇ ਸਾਡਾ ਕਨੈਕਸ਼ਨ ਕੱਟਤਾ ਸੀ, 5 ਸਾਲ ਤੋਂ ਬੈਠੇ ਸੀ, ਅਸੀਂ ਭੁੱਲ ਗਏ ਸੀ ਸਾਡਾ ਕਦੇ ਕਨੈਕਸ਼ਨ ਜ਼ਿੰਦਗੀ 'ਚ ਅਸੀਂ ਲਵਾਵਾਂਗੇ। ਉਹ ਜਨਰਲ ਵਰਗ ਦਾ ਪਰਿਵਾਰ ਸੀ, ਇੱਦਾਂ ਕਦੀ ਹੁੰਦਾ ਸੀ? ਸੋ ਅੱਜ ਲੋਕ Punjab ਦੇ ਬਹੁਤ ਖੁਸ਼ ਹੈ ਔਰ 13-0 ਦਾ ਸਕੋਰ ਜਿਹੜਾ ਹੈ, ਅਸੀਂ ਤੁਹਾਡੇ ਨਾਲ ਬਹਿ ਕੇ ਸ਼ੇਅਰ ਕਰਾਂਗੇ।
BJP ਨੇ anita som parkash ਨੂੰ ਚੋਣ ਮੈਦਾਨ 'ਚ ਉਤਾਰਿਆ, ਉਮੀਦਵਾਰ ਬਣਾਇਆ, ਉਹਨਾਂ ਬਾਰੇ ਕੀ ਕਹੋਗੇ? ਕਿਉਂਕਿ ਉਹਨਾਂ ਦੇ ਹਸਬੈਂਡ ਜੋ ਹੈ ਉਹ ਮੌਜੂਦਾ ਸਾਂਸਦ ਵੀ ਰਹੇ ਨੇ ਇੱਥੋਂ hoshiarpur ਤੋਂ।
ਮੌਜੂਦਾ ਸਾਂਸਦ ਰਹੇ ਔਰ ਵੱਡੀ ਗੱਲ ਹੈ, ਮੰਤਰੀ ਬਣੇ। ਇੱਕ ਮਿਨਿਸਟਰ ਦਾ ਇੱਕ ਲੋਕਾਂ ਨੇ ਮੈਂਬਰ ਪਾਰਲੀਮੈਂਟ ਬਣਾਇਆ ਔਰ ਲੋਕਾਂ ਨੂੰ ਮਿਲੇ ਤੱਕ ਨਹੀਂ ਕਦੀ। ਵੱਡੀ ਗੱਲ ਹੈ, ਪਤਾ ਨਹੀਂ ਕਿਹੜੇ ਮੂਡ ਦੇ ਨਾਲ, ਕਿਹੜੇ ਮਨ ਦੇ ਨਾਲ ਲੋਕਾਂ ਦੇ ਵਿੱਚ ਦੁਬਾਰਾ ਗਏ anita som parkash ਜੀ ਨੂੰ ਲੈ ਕੇ ਇਹ। ਔਰ ਵੱਡੀ ਗੱਲ ਸੀ, ਨੈਸ਼ਨਲ ਹਾਈਵੇ ਸੀਗਾ, ਬਣਾਉਣਾ ਤੁਹਾਡਾ ਫਰਜ਼ ਸੀ, ਬਣਾ Punjab ਗਵਰਨਮੈਂਟ ਰਹੀ ਹੈ 14 ਕਰੋੜ ਰੁਪਇਆ ਲਾ ਕੇ। ਯਾਰ, ਆਪਾਂ ਕੁਛ ਤਾਂ ਦੇਖ ਲਈਏ, ਆਪਾਂ ਕੁਛ ਤਾਂ ਸੋਚੀਏ, ਮਤਲਬ ਬਿਲਕੁਲ ਵੀ ਉਹ ਨਹੀਂ ਸੀ।
ਸਰਕਾਰ ਵੀ ਉਹਨਾਂ ਦੀ ਸੀ ਸੈਂਟਰ 'ਚ।
ਨੋ ਨੋ ਨੋ, ਸਰਕਾਰ ਉਹਨਾਂ ਦੀ, ਰੋਡ ਟੁੱਟੀ ਪਈ, 8 ਸਾਲ ਟੁੱਟੀ ਰਹੀ, ਕਿ ਕਿੱਥੇ ਸੁੱਤੇ ਪਏ ਸੀ? ਕਿਆ ਇੱਕ ਮਿਨਿਸਟਰ ਦਾ, ਕਿਆ ਮੈਂਬਰ ਪਾਰਲੀਮੈਂਟ ਦਾ ਲੈਵਲ ਸੀ ਇਹਨਾਂ ਦਾ? ਬੜੀ ਹੈਰਾਨਗੀ ਦੀ ਗੱਲ ਹੈ। ਲੋਕ ਡਿੱਗਦੇ ਪਏ, ਸੱਟਾਂ ਲੱਗਦੀਆਂ ਸੀ, ਮੌਤਾਂ ਹੋ ਰਹੀਆਂ ਸੀ, ਪਰ ਇਹਨਾਂ ਨੂੰ ਸ਼ਰਮ ਹੀ ਨਹੀਂ ਆਈ ਕਿਸੇ ਨੂੰ ਵੀ। ਮੈਂ ਤਾਂ ਕਹਿ ਸਕਦਾ ਇਹ ਤਾਂ ਬੜੀ ਬੇਸ਼ਰਮੀ ਵਾਲਾ ਕੰਮ ਹੋ ਜਾਂਦਾ ਜੋ ਹੋਇਆ ਵੀ ਤੁਸੀਂ ਆ ਕੇ ਲੋਕਾਂ ਦੇ ਵਿੱਚ ਫਿਰ ਆ ਕੇ ਜਾ ਕੇ ਵੋਟ ਮੰਗਣ ਚਲੇ ਗਏ। ਇੱਦਾਂ ਕਿੱਦਾਂ ਹੋ ਸਕਦਾ? ਤੁਹਾਨੂੰ ਲੋਕ ਪੁੱਛੂਗੇ। ਜਾਂ ਤਾਂ ਲੋਕਾਂ ਨੂੰ ਤੁਸੀਂ ਇੰਨੀ ਫਰਾਖ ਦਿਲੀ ਨਾਲ ਜਵਾਬ ਦਿਓ ਵੀ ਮੈਂ ਨਹੀਂ ਜੀ ਅਸੀਂ ਆਹ ਕੀਤਾ, ਕੁਛ ਤਾਂ ਦੱਸੋ ਤੁਸੀਂ।
ਜੀ।
ਇਹ ਤਾਂ ਦੱਸੋ ਅਸੀਂ ਕਿਸੇ ਨੂੰ ਮਿਲੇ ਆ?
ਉਹ ਤਾਂ ਬੈਠੇ ਵੀ ਫਗਵਾੜਾ 'ਚ ਨੇ।
ਨਹੀਂ, ਫਗਵਾੜਾ 'ਚ ਚਲੋ ਫਗਵਾੜੇ ਬੈਠਣ ਵਾਲੇ ਵੀ ਕਈ ਵਾਰੀ ਦਿੰਦੇ, ਸਾਡਾ ਤਾਂ ਚਲੋ ਆਪਣੇ ਘਰ ਦਾ ਉਮੀਦਵਾਰ ਸਾਨੂੰ ਮਿਲਿਆ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ।
ਜੀ।
ਡਾਕਟਰ ਰਾਜ ਕੁਮਾਰ ਜੀ ਦਾ ਕਾਰੋਬਾਰ ਔਰ ਰੈਜ਼ੀਡੈਂਸ ਇੱਥੇ ਹੈ, ਚੱਬੇਵਾਲਾਂ ਦਾ ਇਹ ਜਿਹਨੂੰ ਕਹਿੰਦੇ ਆ ਪੋਲੀਟੀਕਲ ਸੀਗਾ, ਦੂਜੀ ਵਾਰੀ ਐਮਐਲਏ ਲੋਕਾਂ ਨੇ ਜਿਤਾਇਆ। ਸੋ ਇਹ ਵੱਡੀ ਗੱਲ ਆ। ਅੱਜ ਮੈਂ ਕਹਿੰਦਾ ਇਲੈਕਸ਼ਨ ਦਾ ਜਿਹੜਾ ਡਿਸੀਜਨ ਆ ਉਹ ਤਾਂ ਆ ਚੁੱਕਾ ਹੈ, ਵੋਟਾਂ ਪੈਣੀਆਂ ਤੁਹਾਡੇ ਸਾਹਮਣੇ ਪੈਣੀਆਂ।
ਸੋ ਦਰਸ਼ਕੋ, ਇਹ ਸਨ brahmshankar jimpa ਜੀ, ਜੋ ਕਹਿੰਦੇ ਨੇ ਕਿ 5 ਜੂਨ ਨੂੰ 13-0 ਦੇ ਨਾਲ Punjab ਦੇ ਵਿੱਚੋਂ ਆਮ ਆਦਮੀ ਪਾਰਟੀ ਦੀਆਂ ਸੀਟਾਂ ਆਉਣਗੀਆਂ। ਉਹਨਾਂ ਨੇ ਦਾਅਵਾ ਕੀਤਾ ਹੈ। ਹੁਣ ਦੇਖਦੇ ਹਾਂ ਕਿ 1 ਜੂਨ ਨੂੰ VOTING ਵਾਲੇ ਦਿਨ Punjab ਦੇ ਲੋਕ ਕਿਹਨਾਂ ਨੂੰ ਫਤਵਾ ਦਿੰਦੇ ਨੇ, ਜਿੱਤ ਦਾ ਫਤਵਾ ਕਿਹੜੀ ਪਾਰਟੀ ਦੇ ਹੱਕ ਵਿੱਚ ਦਿੰਦੇ ਨੇ। ਕੈਮਰਾ ਪਰਸਨ ਸੰਦੀਪ ਦੇ ਨਾਲ ਅਸ਼ਰਫ ਢੁੱਡੀ, ABP Sanjha, Hoshiarpur.